ਮਿੱਤਰੋ, ਸੁਲਤਾਨ ਦੁੱਲਾ, ਇਧਰੋਂ ਸ਼ੀਲੂ ਦੇ ਨਾਲ ਰਵੀ ਦਿਉਰਾ ਹੈਗਾ, ਉਧਰੋਂ ਦੁੱਗਾਂ ਵਾਲਾ ਤੇ ਪਾਲਾ ਇਕੱਠੇ ਹੋਏ ਫਿਰਦੇ ਆ। ਵੀ ਮਿੱਤਰੋ, ਟੀਮਾਂ ਤੇ ਖਿਡਾਰੀ ਦੱਸ ਗਏ ਫਿਰ ਬਾਗੜੀਆਂ ਚੈਂਪੀਅਨਸ਼ਿਪ ਤੇ ਕਿਉਂ ਕਿਹਾ ਸੀ ਵੀ ਧੱਕ ਪੈਣੀ ਆ, ਕਿਉਂ ਲੱਗਦਾ ਵੀ ਅੱਜ ਐਤਕੀਂ ਜਿਹੜਾ ਕਹਿ ਦਿੰਦੇ ਆ ਨਾ ਤੁਸੀਂ ਸ਼ੀਲੂ ਨਾਲ ਤਗੜੇ ਪਲੇਅਰ ਲੈ ਲੈਂਦਾ ਉਹ ਆਹ ਟੀਮ 'ਚ, ਮੈਨੂੰ ਲੱਗਦਾ ਸਾਰਿਆਂ ਨਾਲੋਂ ਜੋ ਹੈ ਲੈਸ ਟੀਮ 'ਚ ਰੇਡਰ ਜਿਹੜੇ ਕਹੀਏ ਵੀ ਆਪਾਂ ਪੀਕ ਤੇ ਨਹੀਂ ਖੇਡ ਰਹੇ ਅੱਜ ਦੇ ਟਾਈਮ, ਉਹ ਵੀ ਸ਼ੀਲੂ ਕੋਲ ਆ। ਠੀਕ ਟੀਮ ਆ ਉਹਦੀ, ਐ ਨਹੀਂ ਕਹਿੰਦਾ ਮੈਂ ਮਾੜੀ ਆ ਜਾਂ ਵੀ ਨਹੀਂ ਦਿੱਤੇ ਉਹਨੂੰ ਰੇਡਰ, ਵਧੀਆ ਟੀਮ ਆ, ਪਰ ਸਾਰੀਆਂ ਹੀ ਬੈਲੈਂਸ ਬਣੀਆਂ ਹੋਊਗੀਆਂ, ਕੋਈ ਨਹੀਂਗਾ ਹਰ ਕੋਈ ਕਹਿ ਦਿੰਦਾ ਸੀਗਾ ਯਾਰ। ਸੋ ਸਾਰੀਆਂ ਹੀ ਟੀਮਾਂ ਤਗੜੀਆਂ, ਕੋਈ ਪਤਾ ਨਹੀਂ ਇੱਥੋਂ ਕੌਣ ਜਿੱਤੂਗਾ, ਸਾਰੀਆਂ ਟੀਮਾਂ 'ਚ ਕਿਹੜਾ ਕਿੱਦਾਂ ਜਾਂ ਕਿਹੜੀ ਟੀਮ ਜਿੱਤ ਸਕਦੀ ਆ, ਉਹਦੀ ਵੀ ਗੱਲ ਕਰਾਂਗੇ। ਬਾਗੜੀਆਂ ਚੈਂਪੀਅਨਸ਼ਿਪ ਨਹੀਂ ਗੀ, ਵਰਲਡ kabaddi ਕੱਪ ਆ। ਮੈਂ ਚੈਂਪੀਅਨਸ਼ਿਪ ਕਾਫੀ ਜਗ੍ਹਾ ਕਹਿ ਜਾਂਦਾ, ਸੋ ਤਾਂ ਕਰਕੇ ਉਹਦੇ ਲਈ ਦਿਲ ਤੋਂ ਮਾਫੀ ਮੰਗਦਾ। ਵਰਲਡ kabaddi ਕੱਪ ਹੋਣਾ, ਕਾਲੇ ਬਾਈ ਨੇ ਐਂਡ ਲਾਈ ਆ ਮਿੱਤਰੋ ਐਤਕੀਂ, ਸਿਰਾ ਗੱਲਬਾਤ ਲੱਗਣੀ ਹੀ ਲੱਗਣੀ ਆ। ਪਾਕਿਸਤਾਨ ਦੀ ਵੀ ਗੱਲ ਕਰਦੇ ਆ। ਸੋ ਪਹਿਲਾਂ ਆਪਾਂ ਟੂਰਨਾਮੈਂਟ ਤੇ ਇਨਾਮ ਤਾਂ ਵੈਸੇ ਕਲੀਅਰ ਆ, ਪਰ ਫਿਰ ਵੀ ਯਾਰ ਦੱਸ ਦਿੰਨੇ ਆ ਦੂਰੀ ਯਾਰ। ਬਾਗੜੀਆਂ ਚੈਂਪੀਅਨਸ਼ਿਪ ਅੱਜ 11 ਫਰਵਰੀ ਦਾ ਦਿਨ ਆ, 11 ਲੱਖ ਪਹਿਲਾ ਇਨਾਮ, 9 ਲੱਖ ਦੂਜਾ, ਸੈਮੀਫਾਈਨਲ ਦੇ ਪਾਰਟੀਸਪੇਟਾਂ ਨੂੰ 7-7 ਲੱਖ ਆ, ਕੁਆਟਰ ਫਾਈਨਲ ਦੇ ਪਾਰਟੀਸਪੇਟਾਂ ਨੂੰ ਜੋ ਹੈ 6-6 ਲੱਖ ਮਿਲਣਾ। ਬੈਸਟਾਂ ਨੂੰ ਨਿਊ ਹਾਲੈਂਡ ਟਰੈਕਟਰ, ਬਿਲਕੁਲ ਬ੍ਰਾਂਡ ਨਿਊ ਜੋ ਹੈ ਨਿਊ ਹਾਲੈਂਡ ਮਿਲਣਗੇ। 6 ਟੀਮਾਂ ਅੰਤਰਰਾਸ਼ਟਰੀ ਜੋ ਹੈ ਟੀਮਾਂ ਜੋ ਹੈ ਇਸ ਮੇਲੇ ਤੇ ਖੇਡਣਗੀਆਂ, ਦੇਸ਼ਾਂ ਦੀਆਂ ਟੀਮਾਂ ਖੇਡਣਗੀਆਂ। ਵਰਲਡ ਕੱਪ ਪਹਿਲੀ ਵਾਰ ਜੋ ਹੈ ਬਾਗੜੀਆਂ 'ਚ ਇਹ ਚੀਜ਼ ਬਣਨ ਜਾ ਰਹੀ ਆ, ਸੋ ਬਹੁਤ ਵੱਖਰੀ ਗੱਲ। ਮਿੱਤਰੋ, ਪਾਕਿਸਤਾਨ ਦੀ ਟੀਮ ਦੀ ਘਾਟ ਮਾਰ ਗਈ, ਨਹੀਂ ਤਾਂ ਉਹ ਵੀ ਪੱਕ ਗਈ ਹੋ ਜਾਂਦੀ। ਚੀਜ਼ਾਂ ਚੱਲ ਰਹੀਆਂ, ਤੁਸੀਂ ਹਰ ਰੋਜ਼ ਹੀ ਦੇਖਦੇ ਆ, ਆਪਣੇ ਕ੍ਰਿਕਟ ਦਾ ਵਰਲਡ ਕੱਪ ਚੱਲ ਰਿਹਾ। ਜੇ ਕੋਈ ਵੀਰ ਨੋਟਿਸ ਕਰਦਾ, ਜੇ ਉਧਰ ਵੀ ਦੇਖਦਾ ਨਾ ਕੋਈ, ਉੱਥੇ ਵੀ ਮਿੱਤਰੋ ਉਹਨਾਂ ਨਾਲ ਪੰਗਾ, ਉਹ ਮੈਚ ਹੀ ਕੈਂਸਲ ਕਰਾਤੇ। ਤਾਂ ਕਰਕੇ ਵੀ kabaddi ਵਾਲੇ ਪਾਸਿਓਂ ਵੀ ਉਹ ਚੀਜ਼ਾਂ ਹੋਊਗੀਆਂ। ਵੈਸੇ ਬਹੁਤ ਕੋਸ਼ਿਸ਼ ਕੀਤੀ, ਉਹ ਤਾਂ ਉਬੈਦੁੱਲਾ ਵੀ ਤਿਆਰ ਬੈਠਾ, ਰਾਜਪੂਤ ਹੋਣੀ ਤਾਂ ਤਿਆਰ ਬੈਠੇ, ਉਹ ਤਾਂ ਕਹਿੰਦੇ ਸੱਦੋ ਯਾਰ ਸਾਨੂੰ, ਪਰ ਮਿੱਤਰੋ ਮਨਜ਼ੂਰੀ ਨਹੀਂ ਮਿਲੀ ਸਰਕਾਰਾਂ ਵੱਲੋਂ, ਨਹੀਂ ਤਾਂ ਗੱਲ ਬਣ ਜਾਂਦੀ, ਨਹੀਂ ਤਾਂ ਪਾਕਿਸਤਾਨ ਦੀ ਟੀਮ ਆ ਜਾਂਦੀ। ਸੋ ਬਾਕੀ ਮਿੱਤਰੋ, ਮੈਂ ਤਾਂ ਚਾਹਣਾ ਵੀ ਜਲਦੀ ਆਪਣੀ ਏਕਤਾ ਵਧੇ, ਉਹਨਾਂ ਨਾਲ ਵੀ ਸਾਂਝ ਪਵੇ ਤੇ ਉਹ ਵੀ ਆਪਣੇ ਖੇਡਣ ਆਇਆ ਕਰ ਹਨਾ, ਤਾਂ ਫਿਰ kabaddi ਇਦੋਂ ਵੀ ਉੱਪਰ ਜਾਣੀ ਆ। ਸੋ ਪਿਆਰ ਬਣੇ ਤੇ ਉਹ ਵੀ ਖੇਡਣ ਆਉਣ, ਇਹੀ ਆਪਣੀ ਇੱਛਾ ਮਿੱਤਰੋ। ਆਉਣ ਵਾਲੇ ਸਾਲ ਦੇਖ ਲਾਂਗੇ, ਆਉਣ ਵਾਲੇ ਸਾਲ ਕੀ ਪਤਾ ਵੱਖਰੀ ਗੱਲ ਹੋ ਜੇ। ਇਹਦਾ ਲਾਈਵ ਚੱਲਣਾ ਬਾਗੜੀਆਂ ਦਾ 365 ਤੇ ਅਫੀਸ਼ੀਅਲ ਵੈਬਸਾਈਟ ਤੇ ਮਿੱਤਰੋ ਇਹਦਾ ਲਾਈਵ ਚੱਲਣਾ। ਹੁਣ ਆਉਣੇ ਆ ਆਪਾਂ ਟੀਮਾਂ ਤੇ ਖਿਡਾਰੀਆਂ ਤੇ, ਬਈ 6 ਟੀਮਾਂ ਕਿਹੜੀਆਂ ਉਹ ਵੀ ਕਲੀਅਰ ਕਰਦੇ ਆ ਤੇ ਖਿਡਾਰੀ ਕਿਹੜੇ ਕਿਹੜੇ ਖੇਡਣੇ ਆ ਉਹ ਤੁਹਾਨੂੰ ਦੱਸਦੇ ਆ। ਟੀਮ ਵੀ ਦੱਸਿਓ ਵੀ ਕਿਹੜੀ ਤਗੜੀ ਲੱਗਦੀ ਆ, ਕਿਹੜੀ ਲੱਗਦੀ ਆ ਵੀ ਜਿੱਤੂਗੀ ਇੱਥੋਂ। ਪਹਿਲੀ ਟੀਮ ਆ, ਸਿੱਧਾ ਹੀ ਪਲੇਅਰ ਹੀ ਦੱਸਦਾ, USA ਦੀ ਟੀਮ ਆ, ਅਮਰੀਕਾ ਦੀ ਟੀਮ ਬਣੀ ਹੋਈ ਆ, ਸ਼ੀਲੂ ਤਾਂ ਹੈ ਨਹੀਂ ਇਹਦੇ 'ਚ, ਪਰ ਬਹੁਤ ਤਗੜੇ ਤਗੜੇ ਮੱਲ ਆ। ਉਹ ਦੱਸਦੇ ਆ ਬਾਗੜੀਆਂ 'ਚ ਪਹਿਲੀ ਟੀਮ USA ਦੀ, ਜਿਹ 'ਚ ਰਵੀ ਸਾਉਕੇ ਨੇ ਖੇਡਣਾ। ਤੁਹਾਨੂੰ ਤਾਂ ਪੋਸਟਰ ਹੀ ਦਿਖਾ ਦਿੰਦਾ ਸਿੱਧਾ ਹੀ ਮਿੱਤਰੋ, ਆਹ ਪੋਸਟਰ ਆ, ਇਹ 'ਚ ਸੋਹਣ ਚੱਕ ਸਾਬੂ ਆ, ਬੁਰੀਏ ਨੇ ਖੇਡਣਾ, ਮੰਨਾ ਬਾਲਾਂ ਵਾਲਾ ਹੈਗਾ, ਮਾਲਾ ਗੋਬਿੰਦਪੁਰੀਆ ਖੇਡੂਗਾ, ਬੂਟਾ ਅਣਦਾਣੇ ਵਾਲੇ ਨੇ ਖੇਡਣਾ, ਯਾਦ ਕੋਟਲੀ ਆ, ਬਿੱਲੀ ਲੱਲੀਆਂ, ਸੋਨੂ ਗੁੱਜਰ ਨੇ ਖੇਡਣਾ, ਫੂਲਾ ਸ਼ੂਸ਼ਕ, ਜੱਸੀ ਧੂੜ, ਰਕੇਸ਼ ਬੋਪਰਾ, ਦੁੱਲਾ ਬੱਗਾ ਪਿੰਡ, ਸੁਲਤਾਨ ਸ਼ਮਸ਼ਪੁਰੀਆ ਤੇ ਦੀਸ਼ਾ ਆਲੋਵਾਲ। ਸੋ ਟੀਮ ਦੇਖੋ ਇਹ ਹੈ ਕਿ ਨਹੀਂ ਤਗੜੀ ਮਿੱਤਰੋ, ਐਵੇਂ ਨਹੀਂ ਕਹਿੰਦੇ ਵੀ ਇਹ ਵੀ ਜੋ ਹੈ ਸੁਲਤਾਨ ਤੇ ਜਿੱਥੇ ਦੁੱਲਾ ਇਕੱਠੇ ਹੋਣ ਫਿਰ ਗੱਲ ਬਣਾਉਣਗੇ ਹੀ ਝੋਟੇ, ਫਿਰ ਐਂਡ ਲਾਉਣਗੇ ਹੀ ਮਿੱਤਰੋ। ਬਹੁਤ ਵਧੀਆ ਰੇਡਰ ਆ ਬਹੁਤ। ਇਧਰੋਂ ਸੁਲਤਾਨ ਦੁੱਲਾ, ਇਧਰੋਂ ਸ਼ੀਲੂ ਦੇ ਨਾਲ ਰਵੀ ਦਿਉਰਾ ਹੈਗਾ, ਉਧਰੋਂ ਦੁੱਗਾ ਵਾਲਾ ਤੇ ਪਾਲਾ ਇਕੱਠੇ ਹੋਏ ਫਿਰਦੇ ਆ। ਬਾਗੜੀਆਂ 'ਚ ਧੱਕ ਪੈਣ ਕੋਈ ਪੈਣੀ ਆ, ਸਿਰਾ ਲੱਗੂਗੀ ਲੱਗੂਗੀ, ਐਵੇਂ ਨਹੀਂ ਇੱਥੇ ਨਿਊ ਹਾਲੈਂਡ ਕੋਈ ਐਵੇਂ ਜਿੱਤ ਜੂ, ਇੱਥੇ ਧੱਕ ਪੈਣੀ ਆ। USA ਦੀ ਟੀਮ ਵੀ ਤਕੜੀ ਆ। ਅਗਲੀ ਟੀਮ ਆ ਇੰਗਲੈਂਡ ਦੀ। ਇੰਗਲੈਂਡ ਦੀ ਟੀਮ 'ਚ ਆਪਣੀ ਸਾਰੀ ਜੋ ਹੈ ਮਾਲਵੇ ਦੀ ਕਰੀਮ ਹੀ ਆ। ਉਹ ਦੱਸ ਦਿੰਦਾ ਵੀ ਜੱਗੂ ਆ ਹਾਕਮ ਵਾਲੀ ਆ ਤੇ ਦੋਦੇ ਦਾ ਸੰਦੀਪ, ਦੋਨੇ ਇਕੱਠੇ ਆ ਯਾਰ। ਸੋ ਆਪਾਂ ਏਕਤਾ ਬਣਾਈਏ, ਉਹਨਾਂ 'ਚ ਪਿਆਰ ਹੈਗਾ ਹੀ ਆ, ਦੋਨੇ ਇਕੱਠੇ ਮਿੱਤਰੋ ਟੀਮ 'ਚ। ਸ਼ਰਨਾ ਡੱਗੋ ਰਮਾਨਾ, ਸੋਨੀ ਭਾਦੜਾ, ਗਗਨ ਜੋਗੇਵਾਲ ਨੇ ਖੇਡਣਾ, ਜਸ਼ਨ ਆਲਮਗੀਰਾ, ਗੁਰਪ੍ਰੀਤ ਬਰੇ ਸਾਹਿਬਾ, ਗੁਰਵਿੰਦਰ ਘਾਂਗੇ ਵਾਲਾ, ਗਗਨ ਸੂਰੇ ਵਾਲੀ ਆ, ਸੋਨਾਣੇ ਨੇ ਖੇਡਣਾ, ਪ੍ਰਤਾਪ ਗੜਿਆਣੇ ਵਾਲਾ, ਵਿੱਕੀ ਹਰੀਕੇ, ਨਿੱਕੂ ਕਲਿਆਣਾ, ਭੇਲੂ ਬਰਸਾਲਪੁਰ, ਅੰਮ੍ਰਿਤ ਬਰਸਾਲਪੁਰਾ, ਸੁਨੀਲ ਧਮਤਾਨ ਸਾਹਿਬ, ਮਨਜੋਤ ਮਾਛੀਵਾੜਾ, ਦੁੱਲਾ ਚੱਠਾ ਗਾ ਮਿੱਤਰੋ, ਸ਼ੀਰਾ ਚੱਕਲੀ ਸ਼ੇਰ ਤੇ ਮਨਦੀਪ ਬੱਲਰਾ। ਇੰਗਲੈਂਡ ਦੀ ਟੀਮ ਵੀ ਬਹੁਤ ਭਾਰੀ ਆ, ਸਾਰੇ ਜੋ ਹੈ ਪਲੇਅਰ ਤਗੜੇ ਆ। ਇਹ ਵੀ ਪਤਾ ਨਹੀਂ ਵੀ ਇਹ ਚ ਵੀ ਇਹ ਮਾਲਵੇ ਵਾਲੇ ਵੀ ਮਿੱਤਰੋ ਬੜੇ ਉਲਟ ਵੀ ਮਿੱਤਰੋ ਬਹੁਤ ਉਲਟ ਫੇਰ ਕੀਤੇ ਆ ਇਹਨਾਂ ਨੇ ਵੀ। ਵੱਡੀਆਂ ਵੱਡੀਆਂ ਟੀਮਾਂ ਹਰ ਵਾਰੀ ਦੇਖਦੇ ਆ ਵੀ ਹਰਾਉਂਦੇ ਆ। ਇਹ ਜਲੰਧਰ ਦੀ ਟੀਮ ਵੀ ਇਹਨਾਂ ਨੇ ਹਰਾਈ ਸੀ ਇੱਕ ਵਾਰੀ, ਸੋ ਕੋਈ ਪਤਾ ਨਹੀਂ ਇਹਨਾਂ ਦਾ। ਨਿਊਜ਼ੀਲੈਂਡ ਦੀ ਟੀਮ ਤੇ ਆਉਣੇ ਆ, ਨਿਊਜ਼ੀਲੈਂਡ 'ਚ ਕੌਣ ਕੌਣ ਖੇਡਣਾ, ਕਿਹੜੇ ਕਿਹੜੇ ਨੇ ਧੱਕ ਪਾਉਣੀ ਆ। ਛੋਟਾ ਟਾਰਜਨ ਖੇਡੂਗਾ, ਚੱਕੀ ਰਮਦਾਸ, ਰਾਜਾ ਪੱਧਰੀ ਆ ਇਸ ਟੀਮ 'ਚ, ਗੁਰਦਿੱਤ ਕਿਸ਼ਨਗੜ੍ਹ, ਗੋਪੀ ਫਰੰਦੀਪੁਰੀਆ, ਗੋਲਾ ਸਾਧਵਾਂ, ਸੱਤੂ ਖਡੂਰ ਸਾਹਿਬ, ਏਕਮ ਫਤਿਹਪੁਰੀਆ, ਵਾਹਿਗੁਰੂ ਸੀਚੇ ਵਾਲਾ, ਯੋਧਾ ਕਾਸਾ, ਗੁਰਲਾਲ ਸੋਹਲਾ, ਭੂਰੀ ਬੂਹੇ ਲੰਗੜਾ, ਸ਼ੰਕਰ ਸਾਧਵਾਂ ਮਿੱਤਰੋ, ਦੀਪ ਦਬੁਰਜੀ, ਨਿੱਕਾ ਨਦੋਰਾ, ਸਿੰਮੂ ਕੰਗ ਤੇ ਪ੍ਰੀਤ ਲੱਧੂ ਵਾਲਾ, ਸੱਤੂ ਖਡੂਰ ਸਾਹਿਬ। ਬਹੁਤ ਤਗੜੀ ਟੀਮ ਆ ਯਾਰ, ਬਹੁਤ ਵਧੀਆ ਟੀਮ ਆ। ਨਿਊਜ਼ੀਲੈਂਡ 'ਚ ਮਾਝੇ ਵਾਲੇ ਆ ਮੈਂ ਕਹਾਂ, ਦੀਪ ਦਬੁਰਜੀ, ਨਿੱਕਾ ਨਦੋਰ, ਇਹ ਸਿਰੇ ਦੇ ਰੇਡਰ ਆ ਯਾਰ, ਇਹ ਐਂਡੀ ਲਾਉਣਗੇ। ਬਹੁਤ ਤਗੜੀ ਟੀਮ ਇਹਨਾਂ ਦੀ ਆ। ਕੈਨੇਡਾ ਟੀਮ 'ਚ ਦੇਖ ਕੇ ਫਿਰ ਕਿਵੇਂ ਆ ਗੱਲਬਾਤ। ਪਹਿਲਾਂ ਪਾਲੇ ਗੱਲ ਕਰ ਲੈਂਦੇ ਆ, ਬਹੁਤ ਤਗੜੇ ਪਲੇਅਰ ਆ, ਉਸਤਾਦ ਬੰਦੇ ਆ ਨਾ, ਉਹਨਾਂ ਦੀ kabaddi ਪੜ੍ਹੀ ਹੋਈ ਆ। ਸੋ ਉਹਨਾਂ ਨੇ ਤਾਂ ਲਗਭਗ ਨਹੀਂ ਖੇਡਣਾ ਜਿੱਥੋਂ ਤਾਈਂ ਮੈਨੂੰ ਲੱਗਦਾ। ਬਾਕੀ ਕਾਲੇ ਬਾਈ ਨੇ ਵੀ ਕਿਹਾ ਇਹਨਾਂ ਦੇ ਚਾਂਸ, ਇਹਨਾਂ ਦੋਨਾਂ ਦੇ ਚਾਂਸ ਘੱਟ ਆ ਖੇਡਣ ਦੇ। ਬਾਕੀ ਜਿੰਨੇ ਵੀ ਪਲੇਅਰ ਦੱਸਾਂਗੇ ਉਹ ਖੇਡਣੇ ਹੀ ਖੇਡਣੇ ਆ, ਉਹ ਖੇਡਣਗੇ ਹੀ ਮਿੱਤਰੋ। ਕੈਨੇਡਾ ਟੀਮ 'ਚ ਦੱਸਦਾ ਮੈਂ ਤੁਹਾਨੂੰ, ਪਾਲਾ ਜਲਾਲਪੁਰੀਆ, ਖੁਸ਼ੀ ਦੁੱਗਾ, ਇਹਨਾਂ ਦਾ 50-50 ਆ, ਜੇ ਆ ਗਏ ਤਾਂ ਖੇਡਣਗੇ ਹੀ, ਬਾਕੀ ਇਹਨਾਂ ਦਾ ਕਲੀਅਰ ਨਹੀਂ ਪੱਕਾ ਵੀ ਖੇਡਣਗੇ ਹੀ। ਰਵੀ ਕੈਲਰਮ ਨੇ ਖੇਡਣਾ, ਆਰਸ਼ ਚੋਲਾ ਸਾਹਿਬ, ਯਾਦਾ ਸੁਰਖਪੁਰ, ਇੰਦਰਜੀਤ ਕਲਸੀਆਂ ਮਿੱਤਰੋ, ਫਰਿਆਦ ਹੈਗਾ ਸ਼ਾਜੀ ਸ਼ਕਰਪੁਰ, ਮਣੀ ਮੱਲੀਆਂ ਵਾਲਾ, ਮੇਸ਼ੀ ਅਰਖੋ ਵਾਲਾ, ਗੋਰਾ ਸਰਹਾਲੀ ਮੰਡ, ਹਰਜੋਤ ਭੰਡਾਲ ਦੋਨੇ ਵਾਲਾ, ਸੰਦੀਪ ਮਹਿਮਦਵਾਲ, ਬਣੀ ਸਮਾਣਾ, ਮਲੂਕ ਅਲੀ ਤੇ ਇੰਦਰਜੀਤ ਫਿਰ ਲਿਖਦਾ ਮਿੱਤਰੋ। ਸੋ ਕੈਨੇਡਾ ਦੀ ਟੀਮ ਵੀ ਬਹੁਤ ਭਾਰੀ ਆ, ਬਹੁਤ ਵਧੀਆ ਟੀਮ ਆ, ਇਹ ਵੀ ਐਂਡੀ ਲਾਉਣਗੇ, ਇਹਨਾਂ ਦੀ ਵੀ ਗੱਲਬਾਤ ਸਿਰਾ ਹੀ ਲੱਗਣੀ ਆ। ਆਸਟ੍ਰੇਲੀਆ ਟੀਮ 'ਚ ਗੱਲ ਕਰੀਏ ਤਾਂ ਆਸਟ੍ਰੇਲੀਆ ਟੀਮ 'ਚ ਹੈਗਾ ਬੋਲਟ ਖੀਰਾਂ ਵਾਲ, ਜੋਤਾ ਮਹਿਮਦਵਾਲ, ਗੱਗੀ ਖੀਰਾਂ ਵਾਲਾ, ਗੋਪੀ ਮਾਨਕੀਆ, ਯੋਧਾ ਸੁਰਖਪੁਰਾ, ਗਿੰਨੀ ਮਹਿਮਦਵਾਲਾ, ਲਵਲੀ ਮਹਿਮਦਵਾਲ, ਅੰਮ੍ਰਿਤ ਔਲਖ ਨੇ ਖੇਡਣਾ, ਜੱਗਾ ਚਿੱਟੀ ਖੇਡੂਗਾ, ਯੋਧਾ ਸੁਰਖਪੁਰੀਆ ਖੇਡੂਗਾ, ਸਣੀ ਕਾਲੇ ਸੰਘਿਆਂ ਵਾਲ ਨੇ ਖੇਡਣਾ, ਗੁਰੂ ਥੋਪੀਆ ਤੇ ਅੰਬਾ ਸੁਰ ਸਿੰਘ, ਪੂਰੀ ਛੰਨਾ ਵੀ ਹੈਗਾ ਤੇ ਬਾਗੀ ਪਰਮਜੀਤਪੁਰੀਆ। ਇਹ ਵੀ ਟੀਮ ਯਾਰ ਕਰੂਗੀ ਕੁਛ ਨਾ ਕੁਛ, ਆਸਟ੍ਰੇਲੀਆ ਵਾਲੇ ਵੀ ਐਂਡੀ ਲਾਉਣਗੇ। ਸੋ ਇਹ 'ਚ ਵੀ ਗੱਲਬਾਤ ਐਂਡੀ ਆ। ਇੱਕ ਹੁਣ ਇੰਡੀਆ ਦੀ ਟੀਮ 'ਚ ਆਉਣੇ ਆ, ਬਹੁਤ ਭਰਾ ਕਹਿ ਵੀ ਰਹੇ ਆ, ਹਰਿਆਣੇ ਵਾਲੇ ਵੀਰ ਕਹਿ ਰਹੇ ਆ ਵੀ ਟੀਮ ਯਾਰ ਠੀਕ ਹੀ ਦਿੱਤੀ ਆ ਸ਼ੀਲੂ ਦੀ। ਸ਼ੀਲੂ ਦੇ ਚਾਂਸ ਵੀ ਹੈ ਨਹੀਂ ਮਿੱਤਰੋ ਖੇਡਣ ਦੇ, ਉਹਦੇ ਸੱਟ ਲੱਗ ਗਈ ਅੱਜ, ਸੋ ਹੁਣ ਉਹ ਰੈਸਟ ਹੀ ਕਰੂਗਾ, ਬਾਗੜੀਆਂ ਮਿਸ ਹੋਊਗਾ ਉਹਦਾ ਵਰਲਡ ਕੱਪ, ਬਹੁਤ ਘੱਟ ਚਾਂਸ ਆ, ਮੈਨੂੰ ਨਹੀਂ ਲੱਗਦਾ ਵੀ ਉਹ ਖੇਡੂਗਾ। ਪਰ ਇੰਡੀਆ ਦੀ ਟੀਮ 'ਚ ਉਹਦੇ ਨਾਲ ਕੌਣ ਕੌਣ ਆ, ਉਹਦੇ ਚਾਂਸ ਹੈ ਨਹੀਂਗੇ ਖੇਡਣ ਦੇ, ਪਰ ਇੰਡੀਆ ਟੀਮ 'ਚ ਖੇਡੂਗਾ ਰਵੀ ਦਿਉਰਾ, ਅਮਨ ਦਿਉਰਾ ਮਿੱਤਰੋ, ਦੀਪਕ ਕਾਸ਼ੀਪੁਰੀਆ, ਸਮਿਤ ਸਿਵਾ, ਧਾਕੜ ਗੋਗੜੀਆਂ, ਸਚਿਨ ਗਾਂਗੁਲੀਆ, ਦੀਨੂ ਜਵਾਰੇ ਵਾਲਾ, ਗੋਰਾ ਰਸਾਲੂ, ਮੱਖਣ ਮੱਖੀ, ਇੰਦੂ ਰੁੜਕੇ ਵਾਲਾ, ਵਿਸ਼ਾਲ ਗੱਦੀ ਖੇੜੀ, ਗੋਰਾ ਰਸਾਲੂ। ਬਹੁਤ ਤਗੜੀ ਟੀਮ ਆ ਯਾਰ, ਵਧੀਆ ਰੇਡਰ ਆ, ਗੋਰਾ ਵੀ ਐਂਡੀ ਲਾਉਂਦਾ, ਬਹੁਤ ਵਧੀਆ ਰੇਡਰ ਆ, ਬਹੁਤ ਵਧੀਆ ਜਾਫੀ ਆ। ਬੇਸ਼ੱਕ ਮੈਨੂੰ ਲੱਗਦਾ ਨਹੀਂ ਵੀ ਸ਼ੀਲੂ ਜਿੱਤ ਜੂ ਇੱਥੋਂ, ਮੈਨੂੰ ਲੱਗਦਾ ਵੀ USA ਜਾਂ ਆਸਟ੍ਰੇਲੀਆ, ਇਹਨਾਂ ਦੋਨਾਂ ਟੀਮਾਂ ਦਾ ਭੇੜ ਹੋਊਗਾ। ਤੇ ਬਾਕੀ ਨਿਊਜ਼ੀਲੈਂਡ ਵੀ ਕੱਬੀ ਆ, ਦੇਖਦੇ ਆ। ਬਾਕੀ ਉਹ ਤਾਂ ਯਾਰ ਜਿੱਤ ਹਾਰ ਤਾਂ ਉਹ ਰੱਬ ਦੇ ਹਿੱਸੇ ਆ, ਉਹ ਪਤਾ ਨਹੀਂ ਕਿਹਨੂੰ ਹਨਾ ਜਿਤਾਵੇ ਜਾਂ ਕਿ, ਕਿਉਂਕਿ ਸਾਰੀਆਂ ਹੀ ਟੀਮਾਂ ਬੈਲੈਂਸ ਆ, ਇੱਥੋਂ ਜੱਜ ਕਰਨਾ ਔਖਾ ਵੀ ਕਿਹੜੀ ਟੀਮ ਜਿੱਤੂਗੀ। ਸੋ ਸਾਰੀਆਂ ਹੀ ਵਧੀਆ ਟੀਮਾਂ, ਹਰ ਇੱਕ ਪਲੇਅਰ ਹੀ ਵੰਡਿਆ ਹੋਇਆ, ਹਰ ਇੱਕ ਰੇਡਰ ਅਲੱਗ-ਅਲੱਗ ਟੀਮ 'ਚ ਬਰਾਬਰੀ ਕਰਕੇ ਮਿੱਤਰੋ ਕੋਈ ਪਤਾ ਨਹੀਂ ਕਿਹਨੇ ਜਿੱਤਣਾ। ਲਾਈਕ ਕਰ ਜੋ ਵੀਡੀਓ ਨੂੰ, ਸਾਰੀਆਂ ਜਾਂ ਜੱਫਿਆਂ ਤੇ ਵੀ ਬਹੁਤ ਚੀਜ਼ਾਂ ਲੱਗਣਗੀਆਂ, ਹਰ ਇੱਕ ਪਲੇਅਰ ਹੀ, ਸਾਰੀਆਂ ਟੀਮਾਂ ਹੀ ਬਰਾਬਰ ਆ, ਇੱਥੋਂ ਨਹੀਂ ਕੋਈ ਕਹਿ ਸਕਦਾ। ਸ਼ੀਲੂ ਵੀ ਮੰਗ ਰਿਹਾ ਸੀ ਰਵੀ ਕੈਲਰਮ ਤੇ ਬੁਰੀਆ ਸੀਸਰ ਮਿੱਤਰੋ, ਪਰ ਨਹੀਂ ਹੈ ਨਾ, ਉਹ ਕਹਿੰਦੇ ਸਾਰੀਆਂ ਹੀ ਬੈਲੈਂਸ ਹੀ ਰੱਖਣੀਆਂ। ਸੋ ਤਾਂ ਕਰਕੇ ਬਈ ਸ਼ੀਲੂ ਦੇ ਤਾਂ ਚਾਂਸ ਵੀ ਬਹੁਤ ਘੱਟ ਦਾ। ਮੈਚ ਹੋ ਕੇ ਹਟਿਆ, ਮੈਂ ਉਦੋਂ ਵੀਡੀਓ ਬਣਾ ਰਿਹਾ ਉਹਦਾ ਹਨਾ, ਤੇ ਤਾਂ ਕਰਕੇ ਮਿੱਤਰੋ ਉਹਦੇ ਸੱਟ ਲੱਗ ਗਈ ਆ। ਜੇ ਰਿਕਵਰ ਹੋ ਗਈ ਉਹਨੇ ਦਿਨਾਂ 'ਚ ਫਿਰ ਸ਼ੀਲੂ ਖੇਡੂਗਾ, ਫਿਰ ਉਦਾਂ ਹੀ ਧੱਕ ਪਾਊਗਾ, ਫਿਰ ਅਗਲੇ ਦਿਨਾਂ 'ਚ ਤਾਂ ਉਹਨੇ ਕਰ ਹੀ ਦੇਣੀ ਆ ਵਾਪਸੀ, ਫਿਰ ਝੋਟਾ ਉਦਾਂ ਹੀ ਧੁੰਮਾ ਪਾਊ। ਸੋ ਬਾਬੇ ਦੀ ਮਿਹਰ ਨਾਲ ਠੀਕ ਰਹਿਣ ਸਾਰੇ ਹੀ ਪਲੇਅਰ ਨਾ, ਸੱਟਾਂ ਫੇਟਾਂ ਤੋਂ ਦੂਰ ਰਹਿਣ। ਮੇਲੇ ਤਾਂ ਹੁੰਦੇ ਹੀ ਰਹਿਣੇ ਆ, ਰਿਕਵਰ ਵੀ ਜ਼ਰੂਰੀ ਆ। ਮਿੱਤਰੋ, ਜੇ ਮੈਂ ਕੁਝ ਵੀਡੀਓ 'ਚ ਗਲਤ ਬੋਲ ਗਿਆ ਹੋਇਆ ਤਾਂ ਮਾਫੀ ਮੰਗਦਾ। ਲਾਈਕ ਵੀਡੀਓ ਨੂੰ ਜ਼ਰੂਰ ਕਰਿਓ, ਸ਼ੇਅਰ ਕਰ ਦਿਓ ਸਾਰੇ ਗਰੁੱਪਾਂ 'ਚ, ਬਾਗੜੀਆਂ ਦਾ ਪਤਾ ਲੱਗੇ ਵੀ ਵਰਲਡ ਕੱਪ ਤੇ ਕੀ ਚੀਜ਼ ਹੋਣੀ ਆ। ਵਰਲਡ ਕੱਪ ਕਹਿੰਦੇ ਕਿਹਨੂੰ ਆ, ਦੱਸ ਗਏ ਐਤਕੀਂ ਆਪਾਂ ਐਂਡ ਲਾਤੀ ਕਾਲੇ ਬਾਈ ਨੇ। ਸੋ ਸਾਰਿਆਂ ਤਾਈਂ ਸ਼ੇਅਰ ਜ਼ਰੂਰ ਕਰਿਓ, ਲਾਈਕ ਵੀ ਕਰ ਦਿਓ ਵੀਡੀਓ ਨੂੰ। ਨਵੀਂ ਅਪਡੇਟ ਲੈ ਕੇ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।